ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਤੇ ਇੱਕ ਤੋਕੜ ਗੱਭਣ ਮੱਝ ਤੁਹਾਨੂੰ ਐਂਡ ਤੇ ਹੌਲੇ ਜਿਹੇ ਭਾਅ 'ਚ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਪ੍ਰਭੂ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਵਿਕ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ, ਉਹ ਮਾਲ ਵਿਕ ਗਿਆ ਸਾਰਾ।
ਠੀਕ ਆ।
ਤੇ ਮਾਲ ਨਵਾਂ ਹੀ ਆਇਆ ਵਾ।
ਤੇ ਅੱਜ ਤਿੰਨ ਗਾਵਾਂ ਤੇ ਇੱਕ ਤੋਕੜ ਗੱਭਣ ਮੱਝ।
ਹਾਂਜੀ, ਹਾਂਜੀ, ਹਾਂਜੀ।
ਹੌਲੇ ਜਿਹੇ ਭਾਅ ਜਾਣ ਤੇ ਵਿਖਾਉਣੀ।
ਬਿਲਕੁਲ, ਬਹੁਤ ਵਧੀਆ ਡੰਗਰ ਆ ਸਾਰੇ।
ਠੀਕ ਆ।
ਹਾਂਜੀ।
ਤੇ ਚਲੋ
ਆਹ ਦੂਜੇ ਸੂਏ ਵੀਰ ਜੀ ਵਹਿੜ ਸੂਈ ਜੇ। ਵੇਖ ਲਓ।
ਤੇ ਨਾਂ ਪਹਿਲਾਂ ਦੱਸ ਦਿਓ ਆਪਣਾ ਇੱਕ ਵਾਰੀ।
ਹਾਂ, ਚੇਤਾ ਭੁੱਲ ਗਿਆ ਜੇ। ਤੇ ਆਪਣਾ ਨਾਮ ਕਮਲਜੀਤ ਸਿੰਘ ਜੀ।
ਹਾਂਜੀ।
ਪਿੰਡ ਭਗਵਾਨਪੁਰ ਜੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9815906784 ਮੇਰਾ ਨੰਬਰ ਹੈ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਸੂਈ ਸਵਾਈ ਤੋਂ ਹੀ ਆਪਾਂ ਕਰੀਏ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਅੱਜ ਚੌਥਾ ਦਿਨ ਜੇ।
ਠੀਕ ਆ।
ਹਾਂ, ਨਾੜੂ ਤੇ ਬੱਚਾ ਵੱਛਾ ਜੇ ਮਗਰ।
ਠੀਕ ਆ।
ਠੰਡੀ ਸੀਲ ਆ, ਦੁੱਧ 15 ਕਿਲੋ ਚੌਥੇ ਦਿਨ ਤੋਂ।
ਤਿਆਰ ਆ। ਅੱਛਾ।
ਹਾਂਜੀ, ਹਾਂਜੀ।
15 ਲੀਟਰ ਜਿਹੜਾ ਚਵਾ ਕੇ ਦੋਗੇ?
ਮੈਂ 14 ਉਹਦਾ ਚੱਲ ਕਿਲੋ ਘੱਟ ਹੀ ਮੰਨੋ, ਕੋਈ ਗੱਲ ਨਹੀਂ, 15 ਹੀ ਹੋਊਗਾ, ਤੁਸੀਂ 14 ਮੰਨ ਕੇ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਇਹ 20ਲੀਟਰ ਦੀ ਉਹਨਾਂ ਗਰੰਟੀ ਦਿੱਤੀ, ਚਲੋ ਮੈਂ 18 ਦੀ ਦੇ ਦੂੰ ਕਿਸੇ ਨੂੰ।
ਠੀਕ ਹੈ।
ਹਾਂਜੀ, ਹਾਂਜੀ।
ਬਾਕੀ ਚਲੋ ਜੇ ਚੌਥੇ ਦਿਨ ਦੀ ਸੂਈ, ਥੱਲੇ 14 15 ਤਿਆਰ ਹੈ, 20 ਤੱਕ ਤੇ ਪਹੁੰਚਣਾ ਚਾਹੀਦਾ।
100 ਤੋਂ 100% 18 ਲੀਟਰ ਤੇ ਕੱਢੂਗਾ ਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਚਵਾਈ ਬੜੀ ਮੋਟੀ ਹੈ।
ਬਾਕੀ ਇਹ ਆ ਵੀ ਕੱਦ ਕਾਠ ਵੀ ਚੰਗਾ ਵਾ, ਸੋਹਣੀ ਵੈੜ ਆ।
ਬਹੁਤ ਜਿਹੜਾ ਲਾਗੇ ਆਊਗਾ ਸਭ ਵੱਧ ਵਧੀਆ ਲੱਗੂਗਾ, ਬਹੁਤ ਚੰਗੀ ਲੱਗੂਗੀ। ਇਹ ਬੱਚਾ ਬੱਝਾ ਨਾ ਉਧਰ।
ਬੱਚੇ ਉਧਰ ਬੰਨ੍ਹੇ, ਉਹਦੇ ਕਰਕੇ ਹੁਣ ਥੋੜਾ ਜਿਹਾ ਭੱਜਦੀ ਆ।
ਬੱਚਿਆਂ ਜ਼ਿਆਦਾ ਜਾਂਦੇ।
ਚਲੋ ਲੈ ਜਾਓ, ਬੰਨ੍ਹ ਦਿਓ। ਥੱਲਿਓਂ ਜਿਹੜੀ ਨਿੱਗਰ ਹਵਾਨੇ ਦੀ ਆ ਜਿਹੜੀ। ਬਾਕੀ ਜੇ ਟਾਈਮ ਹੀ ਦੁਪਹਿਰ ਦਾ ਵਾ, ਜੇ ਸ਼ਾਮ ਤੱਕ ਜੇ ਹੋਰ
ਸ਼ਾਮ ਤੱਕ ਤੇ ਵੀਰ ਜੀ ਹਜੇ ਤਾਂ 12 ਵਜੇ ਆ।
ਹਾਂਜੀ, ਹਾਂਜੀ।
ਇਹ ਪਾਟਣੇ ਆ ਜਾਂਦੀ ਆ ਤੇ ਬਹੁਤ ਢਿੱਲਾਂ ਢਾਲਾਂ ਸਾਰੀਆਂ ਕੱਢ ਜਾਂਦੀ ਆ।
ਠੀਕ ਆ।
ਬਹੁਤ।
ਤੇ ਉਸ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ।
ਠੰਡੀ ਬੜੀ।
ਤੇ ਥਣ ਤੁਹਾਨੂੰ ਇਹਦੇ ਲਾਗੇ ਤੇ ਦਿਖਾ ਦਈਏ। ਆਹ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਮਿਲ ਕੇ ਮੈਨੂੰ ਵੀ ਕਾਫੀ ਚੰਗੀ ਲੱਗੀ ਹੈ। ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਵੇਖ ਲਓ, ਇਹੋ ਜਿਹੀ ਵੱਛੀ ਦਾ ਤੇ ਕਰਨ ਨੂੰ ਤਾਂ ਭਾਵੇਂ 60 ਕਰ ਲਈਏ ਤਾਂ ਵੀ ਵਿਕ ਜਾਂਦੀ ਹੈ।
ਹਾਂਜੀ।
52,000 ਦੀ ਵੱਛੀ ਦੇਣੀ।
52,000 ਦੀ।
ਹਾਂਜੀ।
ਬਾਕੀ ਚਲੋ ਵਿੱਚੋਂ ਛੋਟ ਛਾਟ ਕਰ ਦੋਗੇ?
50 ਪੂਰੇ ਦੀ।
ਪੂਰੇ 50 ਦੀ।
ਹਾਂ ਨਾ ਹੀ ਵੀਰ ਜੀ ਹੋ ਜੂਗੀ, ਛੋਟ ਛਾਟ ਹੀ ਹੋ ਜੂਗੀ ਵਿੱਚ।
ਠੀਕ ਹੈ। ਤੇ ਬੱਚਾ ਕੀ ਇਹਦੇ ਮਗਰ?
ਵੱਛਾ ਜੀ ਮਗਰ।
ਇਹਦੇ ਮਗਰ।
ਪਰ ਵੱਛੀ ਜ਼ਿਆਦਾ ਹੀ ਚੰਗੀ ਜੇ, ਕੋਈ ਲਾਗੇ ਆਣ ਕੇ ਵੇਖੂਗਾ, ਛੱਡ ਕੇ ਨਹੀਂ।
ਬਾਕੀ ਹੈਗੀ ਵੀ ਜਰਸੀ ਕ੍ਰੋਸ ਆ।
ਬੜਾ ਤਗੜਾ।
ਹਾਂਜੀ। ਤੇ ਹੁਣ ਇੱਕ ਆਹ ਜਿਹੜੀ ਜਰਸੀ ਆ?
ਹਾਂਜੀ, ਹਾਂਜੀ ਵੀਰ ਜੀ, ਇਹ ਵੀ ਨਾ ਵੀ ਉਹ ਵੱਛੀ ਜਿਹਾ ਮਗਰ ਇਹਦੇ ਦਿਖਾ ਦਿਓ।
ਉਹ ਉੱਚੇ ਬੱਚੇ ਦੀ ਆ ਥੋੜੀ ਜਿਹੀ।
ਹਾਂਜੀ, ਡੇਢ ਕੁ ਮਹੀਨਾ ਜਿੰਨਾ ਕੁ ਹੋਇਆ।
ਆਹ ਵਾਲੀ ਜਰਸੀ ਵੱਛੀ ਜੀ।
ਹਾਂਜੀ। ਮਹੀਨਾ ਲਾ ਲਓ, ਡੇਢ ਮਹੀਨਾ ਲਾ ਲਓ।
ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਇਹ ਥੱਲੇ 8 ਕਿਲੋ ਵੀਰ ਜੀ, ਵਧੀਆ।
ਤੋਰੋ ਫਿਰ ਇੱਕ ਵਾਰੀ।
ਐ ਦੁੱਧ 10 ਕਿਲੋ ਕਰ ਦੂ। ਠੀਕ। ਸੇਵਾ ਸਵਾ ਕੀਤਾ, ਬੇਕਸਮੇ ਥਾਂ ਤੋਂ ਹੀ ਆਈ ਆ।
ਠੀਕ ਆ।
ਹਾਂਜੀ, ਹਾਂਜੀ। ਪਰ ਵੱਛੀ ਬਹੁਤ ਚੰਗੀ, ਜ਼ਿਆਦਾ ਹੀ ਚੰਗੀ ਆ। ਬਰੀਡ ਵੀ ਬੜੀ ਆ।
ਤੇ ਆਹ ਵੱਛਾ ਜਿਹੜਾ ਪਹਿਲੇ ਨੰਬਰ ਵਾਲੀ ਗਾਂ ਦਾ ਵਾ। 8 ਕਿਲੋ ਹੈਗਾ ਪੱਕਾ ਦੁੱਧ ਇਹਦੇ ਕੋਲ?
ਹਾਂਜੀ ਹਾਂਜੀ, ਪੱਕਾ ਵੀ ਜੀ।
8 ਕਿਲੋ ਪੱਕਾ ਦੁੱਧ ਜਿਹੜਾ ਕਹਿੰਦੇ ਕਿ ਹੈਗਾ। ਉਹ ਤੇਰਾ ਜਰਸੀ ਆ, ਚੰਗੇ ਕੱਦ ਕਾਠ 'ਚ। ਤੇ ਆਹ ਜਰਸੀ ਵੱਛੀ ਆ ਇਹਦੇ ਮਗਰ।
ਫੁੱਲ ਬਰੀਡ ਆ ਵੀਰ ਜੀ, ਬੂਥੀ ਬਹੁਤ ਚੰਗੀ ਹੈ, ਨਵੀਂ ਵਹਿੜ ਆ,
ਠੀਕ ਹੈ। ਤੇ ਇਹਦਾ ਫਿਰ ਮੁੱਲ?
ਦੂਜੇ ਸੂਏ ਵਹਿੜ ਆ, ਪਿਓਰ ਠੰਡੀ, ਬਾਕੀ ਜਿੰਨੀ ਮਰਜ਼ੀ ਦੋਵਾਂ ਨੂੰ ਭਾਵੇਂ ਇਦਾਂ ਜਿੱਦਾਂ ਮਰਜ਼ੀ ਕਰ ਦੋ।
ਠੀਕ ਆ।
ਹਾਂਜੀ,
ਤੇ ਇਹ ਕਿੰਨੇ ਦੀ ਦੇ ਦਈਏ?
ਇਹ ਵੀਰ ਜੀ ਵੱਛੀ ਵੇਚਦੀ ਹੈ 32,000 ਦੀ।
32,000 ਦੀ।
ਹਾਂਜੀ, 30,000 ਪੂਰੇ ਦੇ ਦਾਂਗੇ।
ਬਾਕੀ ਮੌਕੇ ਤੇ ਕਰ ਦੋਗੇ ਮਾਨ? ਅੱਛਾ, ਪੂਰੇ 30 ਦੀ।
ਹਾਂਜੀ, ਛੋਟ ਛਾਟ ਕਰ ਦਾਂਗੇ, ਪਰ ਵੱਛੀ ਯਾਦ ਹੀ ਕਰੂਗਾ ਕੋਈ ਜੇ ਖੜੂਗਾ।
ਠੀਕ ਹੈ।
ਹਾਂਜੀ ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਗੱਭਣ ਆ।
ਇਹ ਵੀਰ ਜੀ ਇਹ ਵੀ ਗੱਭਣ ਆ, ਪਰ ਲਈ ਦੀ ਆਪਾਂ ਇਹੋ ਜਿਹੀਆਂ ਹੀ ਆ ਸਾਰੀਆਂ, ਭਾਵੇਂ ਕੱਚੀ ਲਈਏ ਭਾਵੇਂ ਪੱਕੀ ਲਈਏ, ਠੰਡੀਆਂ ਲਈ ਦੀਆਂ।
ਅੱਛਾ, ਠੰਡੀ ਸੀਲ ਆ। ਠੀਕ ਆ।
ਹਾਂਜੀ ਹਾਂਜੀ
ਤੇ ਇਹ ਵੀ ਚੰਗੀ ਭਰਮੀ ਆ ਥੱਲੇ ਹਨਾ ਤੋਰ।
ਹਾਂਜੀ ਹਾਂਜੀ, ਇਹ ਵੀ ਚੰਗੀ ਬਣੂਗੀ, 20 ਦਿਨ ਲੈ ਜਾਣੇ ਵੱਛੀ ਨੇ ਜੀ।
ਠੀਕ ਆ, ਤੋਰ ਦੋ ਫਿਰ ਇਹਨੂੰ।
ਹਾਂਜੀ ਹਾਂਜੀ, ਇਹ ਵੀ ਦੂਜੇ ਸੂਏ ਜੀ।
ਬਾਕੀ ਪਿੱਠ ਪੁੜੇ ਕੱਦ ਕਾਠ ਤੋਂ ਇਹ ਵੀ ਚੰਗੀ ਆ। ਤੇ ਇਹਦਾ ਫਿਰ ਮੁੱਲ
ਮੁੱਲ ਵੀ ਦੀ ਇਹਦਾ ਵੀ ਜਾਇਜ਼ ਹੀ ਆ, ਮੁੱਲ ਇਹਦਾ 32,000
ਕਿੰਨਾ ਕੁ? ਅੱਛਾ,
ਪੂਰੇ ਹਾਂ ਨਾ ਜਿਹੜੀ ਆ ਨਾ 28,000 ਦੀ ਦੇਣੀ ਆ।
ਇਹ 28,000 ਦੀ।
ਹਾਂ, 1000 ਛੱਡਾਂ, 27 ਦੀ ਦੇ ਦਾਂਗੇ ਬਿਲਕੁਲ।
ਅੱਛਾ, 27,000 ਦੀ ਦੇ ਦੋਗੇ।
ਆਹ ਸਾਂਭ ਸੂੰਭ ਵੀ ਛੱਡੀ, ਉਦਾਂ ਤੇ ਵੱਛੀ 35,000 ਦੀ ਜਿਹਨੂੰ ਮਰਜ਼ੀ ਤਿਆਰ ਕਰਕੇ ਵਿਕ ਜਾਂਦੀ ਆ।
ਹਾਂਜੀ ਹਾਂਜੀ, ਬਾਕੀ ਇਹ ਆ ਵੀ ਥਣ ਵੀ ਚੰਗਾ ਵਾ, ਥੱਲਿਓਂ ਵੀ ਚੰਗੀ ਭਰਨੀ ਆ ਜਿਹੜੀ।
ਹਾਂਜੀ ਹਾਂਜੀ, ਬਸ ਸਾਰੇ ਬੰਨੇ ਚੰਗੀ। ਹਾਂਜੀ ਹਾਂਜੀ, ਚੰਗੀ ਬਣੂਗੀ ਹਜੇ, ਕੋਈ ਫੀਡ ਦੀ ਗੋਲੀ ਚਾੜਦੇ ਵਧੀਆ ਐ ਬਾਜੂ, 35,000 ਦੀ ਵੱਛੀ ਬਣ ਜੂਗੀ ਆਰਾਮ ਨਾਲ।
ਠੀਕ ਹੈ। ਠੀਕ ਹੈ। ਤੇ ਹੁਣ ਤੋਕੜ ਗੱਭਣ ਮੱਝ ਵਿਖਾਈਏ, ਤੋਕੜਾਂ ਵਾਲੇ ਭਾਅ ਫਿਰ।
ਹਾਂਜੀ ਹਾਂਜੀ, ਤੋਕੜ ਗੱਭਣ ਮੱਝ ਜੇ, 5 ਮਹੀਨੇ ਆ, 22 ਤਰੀਕ ਨੂੰ ਇਹਦੇ ਪੂਰੇ ਹੋ ਜਾਣੇ, 23 ਨੂੰ, 23 ਤਰੀਕ ਨੂੰ।
ਠੀਕ ਆ। ਠੀਕ ਹੈ। ਠੀਕ ਆ।
ਹਾਂਜੀ ਹਾਂਜੀ, ਅੱਜ ਕਿੰਨੀ ਤਰੀਕ ਆ?
ਅੱਜ ਹੈਗੀ ਆ 4 5 5 ਤਰੀਕ
ਹਾਂ, 5, ਮਤਲਬ ਕਿ ਇੱਕ ਮਹੀਨੇ 10-15 ਦਿਨ ਹੋ ਗਏ ਆ ਉੱਤੇ ਹਨਾ, 4 ਮਹੀਨਿਆਂ ਦੇ, 4 ਮਹੀਨੇ ਦੇ 10 ਦਿਨ ਉੱਤੇ ਹੋ ਗਏ, 4.5 ਮਹੀਨੇ ਲਾਓ ਪੱਕੀ ਜਿਹੜੀ ਗਰੰਟੀ ਦਾ ਉਹਨਾਂ ਡੇਟ ਲਿਖੀ, ਦੁੱਧ 4 ਕਿਲੋ।
ਆ। ਹਾਂਜੀ ਹਾਂਜੀ, ਮਤਲਬ 4.5 ਮਹੀਨਿਆਂ ਦੀ ਗੱਭਣ ਹੋ ਗਈ ਆ। ਹਾਂਜੀ, 4.5 ਦੇ ਲਾਗੇ ਬੰਨੇ ਗੱਭਣ ਆ।
ਹਾਂਜੀ ਹਾਂਜੀ, 4 ਕਿਲੋ।
ਤੇ ਦੁੱਧ ਕਿੰਨਾ ਹੈ? 4 ਕਿਲੋ ਦੁੱਧ ਆ।
ਹਾਂਜੀ, ਮਿਲਦੀ ਵੀ ਦੀ ਇਦਾਂ ਘਾੜਾ ਪਾ ਕੇ ਹੱਟੀ ਪੈੜੀ ਮਿਲਦੀ ਹੈ।
ਤੇ ਮਿਲਦੀ ਕਿੱਦਾਂ? ਅੱਛਾ, ਇੱਕੋ ਟਾਈਮ ਚੋਈ ਦੀ ਹੈ।
ਹਾਂਜੀ, ਹੁਣ ਜੇ ਮੈਂ ਵੀ ਅੱਜ ਹੀ ਲਿਆਂਦੀ, ਭਾਵੇਂ ਅਗਲੇ ਜਾ ਕੇ ਟੀਕਾ ਵੀ ਲਵਾ ਸਕਦੀ, ਪਰ ਚਵਾਈ ਪੋਲੀ ਹੋਊਗੀ ਰੂਹ ਵਾਂਗੂ।
ਅੱਛਾ, ਤੋਰੋ ਫਿਰ ਇੱਕ ਦਿਨ।
ਅਜੇ ਝੱਬੂ ਝੁੱਬੂ ਵੀ ਨਹੀਂ ਪਾਇਆ ਇਹਨਾਂ।
ਆਹ ਹੀ ਲੈ ਕੇ ਆਇਆ ਮੈਂ।
ਅਜੇ ਥੋੜਾ ਚਿਰ ਹੀ ਹੋਇਆ ਵਾ ਆਈ ਨੂੰ। ਪਹਿਲਾਂ ਉਤਰਾ ਨਹੀਂ ਤੇ ਗਾਵਾਂ ਹੀ ਕੱਲੀਆਂ ਤਿੰਨ ਪਾਉਣੀਆਂ। ਇਹ ਆ ਕਿ ਚਲੋ ਘਰ ਦਾ ਚਾਹ ਪਾਣੀ ਦਾ ਵੀ ਸਾਰੀ ਜਾਊਗੀ ਤੇ ਗਾੜੀ ਵੀ ਗੱਭਣ ਆ। ਤੇ ਇਹਦਾ ਫਿਰ ਮੁੱਲ?
ਮੁੱਲ ਵੀ 40,000।
40,000?
ਹਾਂਜੀ ਹਾਂਜੀ।
ਹੋਰ ਜਾਇਜ਼ ਕਰ ਦਈਏ, ਬਿਲਕੁਲ ਤੋਕੜਾਂ ਵਾਲਾ ਮੁੱਲ, ਫੰਡਰਾਂ ਵਾਲਾ ਮੁੱਲ ਹੀ ਕਰ ਦਈਏ।
37 ਦੇ ਦਈਏ, ਫੰਡਰਾਂ ਵਾਲਾ ਮੁੱਲ ਕਾਂਡੇ, ਤੋਕੜ ਗੱਭਣ ਦੇ ਨਾਲ ਦੁੱਧ ਵੀ।
36 ਦੀ ਦੇ ਦਈਏ।
36 ਫਿਰ ਛੋਟ ਹੀ ਕਰੂੰਗਾ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਬਸ ਵੀਰ ਜੀ, ਬਾਕੀ ਤਸੱਲੀ ਕਰੇ ਆਣ ਕੇ ਕੋਈ।
ਬਾਕੀ ਆਪਣੀ ਕੋਈ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖੜੋ ਜੀ।
ਡੰਗਰਾਂ ਸਾਰੇ ਚੰਗੇ ਤੇ ਹੈ ਵੀ ਭਾ ਦੇ। ਜਿਹੜੇ ਹਿਸਾਬ ਦਾ ਰੇਟ, ਉਸ ਹਿਸਾਬ ਦਾ ਡੰਗਰ।
ਸੂਈਆਂ ਦੀ ਦੋ ਟਾਈਮ ਚਵਾਈ ਕਰ ਲਓ ਤੇ ਗੱਭਣਾ ਪਾਸ ਕਰਕੇ ਖੜੋ ਜੀ।